ਤੁਸੀਂ ਦੇਖ ਰਹੇ ਹੋ ਪੰਜਾਬੀ ਵਰਲਡ ਨਿਊਜ਼ ਤੇ ਗੱਲ ਕਰਾਂਗੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ, ਜੋ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਹਾਲ ਦੇ ਵਿੱਚ ਬੰਬਾਂ ਨੂੰ ਲੈ ਕੇ ਬਿਆਨ ਦਿੱਤਾ, ਉਸ ਤੋਂ ਬਾਅਦ ਸਿਆਸਤ ਖੂਬ ਗਰਮਾਈ ਹੋਈ ਹੈ ਤੇ ਇਸ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਹਲਕਾ ਖੇਮਕਰਨ ਦੀ, ਤਾਂ ਹਲਕਾ ਖੇਮਕਰਨ ਦੇ ਵਿਧਾਇਕ ਸਰਵਨ ਸਿੰਘ ਧੁੰਨ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੇ ਜਾ ਰਹੇ ਨੇ, ਇਹ ਕਿੱਥੋਂ ਤੱਕ ਸਹੀ ਨੇ। ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਕੋਈ ਅਜਿਹੀ ਗੱਲ ਲੱਗਦੀ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਨ ਕਰ ਲੈਣਾ ਸੀ ਜਾਂ ਫਿਰ ਉਹਨਾਂ ਦੇ ਨਾਲ ਇਸ ਮਸਲੇ ਦੇ ਉੱਤੇ ਬੈਠ ਕੇ ਵੀ ਗੱਲਬਾਤ ਕੀਤੀ ਜਾ ਸਕਦੀ ਸੀ, ਪਰ ਅਜਿਹਾ ਬਿਆਨ ਦੇ ਕੇ ਉਹ ਆਪਣਾ ਕੱਦ ਛੋਟਾ ਕਰ ਰਹੇ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਬਿਕਰਮ ਮਜੀਠੀਆ ਦੀ, ਤਾਂ ਬਿਕਰਮ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਅਜਨਾਲਾ ਵਿੱਚ ਬੰਮਨੁਮਾ ਚੀਜ਼ ਫਟਣ ਦੀ ਗੱਲ ਕੀਤੀ ਆ। ਤਾਂ ਇਸ ਦੇ ਉੱਤੇ ਕਿਹਾ ਗਿਆ ਕਿ ਜੇਕਰ ਅਜਿਹੀ ਕੋਈ ਗੱਲ ਆ ਤਾਂ ਇਸ ਦੀ ਜਾਂਚ ਹੋਵੇ ਜਾਂ ਫਿਰ ਦੱਸਿਆ ਜਾਵੇ ਕਿ ਟਾਇਰ ਫਟਿਆ ਜਾਂ ਇੱਥੇ ਕਿਹੜੀ ਘਟਨਾ ਹੋਈ ਹੈ।
ਵੇਖੋ ਜੀ ਮੇਰੇ ਵੀਰ, ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਹੈ, ਉਹਨਾਂ ਦਾ ਜਿਹੜਾ ਇਹ ਬਿਆਨ ਆ, ਉਹ ਇੱਕ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਵਾਲਾ ਬਿਆਨ ਉਹਨੂੰ ਕਿਹਾ ਜਾ ਸਕਦਾ, ਕਿਉਂਕਿ ਇੱਕ ਐਡਾ ਜ਼ਿੰਮੇਵਾਰ ਬੰਦਾ ਹੋ ਕੇ, ਐਡਾ ਜ਼ਿੰਮੇਵਾਰ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੋਵੇ, ਉਹ ਇੱਕ ਅਖਬਾਰ ਨੂੰ ਪੜ੍ਹ ਕੇ ਕਹਿ ਦੇ ਕਿ ਮੈਂ ਹੁਣ ਚਲੋ ਜਿਹੜੀ ਤੁਸੀਂ ਗੱਲ ਦੱਸੀ ਹੈ ਕਿ ਮੈਂ ਅਖਬਾਰ ਨੂੰ ਪੜ੍ਹ ਕੇ ਬਿਆਨ ਦਿੱਤਾ। ਉਦੋਂ ਤਾਂ ਬਾਜਵਾ ਸਾਹਿਬ ਕਹਿੰਦੇ ਸੀ ਮੇਰੇ ਕੋਲ ਇਨਫੋਰਮੇਸ਼ਨ ਆ, ਪਰ ਚਲੋ ਹੁਣ ਉਹ ਕਹਿ ਰਹੇ ਕਿ ਮੈਂ ਅਖਬਾਰ ਵਿੱਚ ਬਿਆਨ ਪੜ੍ਹਿਆ ਸੀ। ਤੁਸੀਂ ਆਪ ਦੱਸੋ ਕਿ ਪ੍ਰਤਾਪ ਸਿੰਘ ਬਾਜਵਾ, ਵੈਸੇ ਮੈਂ ਉਹਨਾਂ ਨੂੰ ਬਹੁਤ ਸਿਆਣਾ ਲੀਡਰ ਗਿਣਦਾ ਸੀ, ਕਿਉਂਕਿ ਜਿਹੜੀ ਉਹਨਾਂ ਨੇ ਇਹ ਗੱਲਾਂ ਜਿਵੇਂ ਕਰ ਰਹੇ, ਉਹ ਕਦੀ ਬਿਆਨ ਦੇ ਦਿੰਦੇ ਆ ਜੀ ਉਹ ਬੱਤੀ ਦਾ ਅੰਕੜਾ ਪਤਾ ਨਹੀਂ ਉਹਨਾਂ ਕੋਲ ਕਿੱਥੋਂ ਆਇਆ, ਕਦੀ ਕਹਿੰਦੇ ਜੀ ਸਾਡੇ ਕੋਲ ਆਮ ਆਦਮੀ ਦੇ ਬੱਤੀ ਵਿਧਾਇਕ ਆ, ਕਦੀ ਬੰਬ ਦੱਸ ਦਿੰਦੇ ਆ। ਉਹ ਜਿਹੜੀ ਉਹਨਾਂ ਦੀ ਜਿਹੜਾ ਉਹਨਾਂ ਦੇ ਮੈਂ ਸਮਝਦਾ ਕੱਦ ਨੂੰ ਵੀ ਉਹਨਾਂ ਨੇ ਆਪਣੇ ਨੂੰ ਇਹ ਗੱਲਾਂ ਕਰਕੇ ਘਟਾਇਆ ਵਾ, ਕਿਉਂਕਿ ਜੇ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਸੀ ਤੇ ਉਹ ਵਿਰੋਧੀ ਧਿਰ ਦੇ ਨੇਤਾ ਨੇ, ਉਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਆ, ਉਹਨਾਂ ਨੂੰ ਫੋਨ ਕਰਕੇ ਉਹਨਾਂ ਨਾਲ ਮੀਟਿੰਗ ਕਰ ਸਕਦੇ ਸੀ, ਅੰਦਰ ਬਹਿ ਕੇ ਉਹਨਾਂ ਨਾਲ ਗੱਲ ਸਾਂਝੀ ਕਰ ਸਕਦੇ ਸੀ ਕਿ ਮੁੱਖ ਮੰਤਰੀ ਸਾਹਿਬ ਆਹ ਗੱਲ ਜਿਹੜੀ ਆ ਮੈਨੂੰ ਪਤਾ ਲੱਗਾ, ਜਾਂ ਤੁਸੀਂ ਇਹਦੀ ਡੂੰਘਾਈ ਦੇ ਵਿੱਚ ਆਪਾਂ ਜਾਂਚ ਕਰਾਈਏ, ਕਿਉਂਕਿ ਆਪਾਂ ਜਿਹੜਾ ਆਪਣਾ ਪੰਜਾਬ ਆ ਉਹਦੀ ਰਾਖੀ ਕਰਨੀ ਹੈ। ਉਹ ਤਾਂ ਗੱਲ ਜਾਇਜ਼ ਸੀ, ਉਹ ਵਾਜਬ ਸੀ ਗੱਲ, ਪਰ ਇਹ ਤੁਸੀਂ ਮੇਰੇ ਵੀਰ ਮੀਡੀਆ 'ਚ ਆ ਕੇ ਇਹ ਗੱਲ ਜਿਹੜੀ ਆ ਫੜ ਮਾਰ ਦੇਣੀ ਕਿ ਮੈਨੂੰ ਬਹੁਤ ਪਤਾ, ਉਹ ਤੁਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਆਪਾਂ ਡਰ ਵਰਗਾ ਜਿਹੜਾ ਮਾਹੌਲ ਆ ਉਹ ਬਾਜਵਾ ਸਾਹਿਬ ਜਿਹੜਾ ਬਣਾ ਰਹੇ, ਉਹਨਾਂ ਨੇ ਬਹੁਤ ਗਲਤ ਗੱਲ ਕੀਤੀ ਹੈ ਤੇ ਉਹ ਜਿਹੜੀ ਉਹਨਾਂ ਤੇ ਕਾਰਵਾਈ ਹੋਈ ਹੈ ਉਹ ਜਾਇਜ਼ ਕਾਰਵਾਈ ਹੋਈ ਹੈ।
ਐਮਐਲਏ ਸਾਹਿਬ, ਕੀ ਲੱਗਦਾ ਹੈ ਵੀ ਇਹ ਸਿਰਫ ਦਹਿਸ਼ਤ ਫੈਲਾਉਣ ਲਈ ਇਹ ਬਿਆਨਬਾਜ਼ੀ ਕੀਤੀ ਗਈ ਜਾਂ ਸੱਤਾ ਦੇ ਵਿੱਚ ਮੌਜੂਦ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨਾ ਸਾਧਣ ਲਈ ਬਿਆਨ ਦਿੱਤਾ ਗਿਆ?
ਨਹੀਂ, ਮੈਨੂੰ ਤੇ ਲੱਗਦਾ ਵਾ ਕਿ ਬਾਜਵਾ ਸਾਹਿਬ ਬੜੀ ਕਾਹਲੀ ਨਾਲ ਮੁੱਖ ਮੰਤਰੀ ਬਣਨਾ ਚਾਹੁੰਦੇ, ਤਾਂ ਹੀ ਟੇਢੇ ਮੇਢੇ ਬਿਆਨ ਦੇਈ ਜਾਂਦੇ ਆ, ਕਿਉਂਕਿ ਉਹ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਜਿਹੜੀ ਹੋੜ ਲੱਗੀ ਹੋਈ ਹੈ, ਤੇ ਬਾਜਵਾ ਸਾਹਿਬ ਜਾਂ ਉਹ ਲੀਡਰ ਉਹਨਾਂ ਦੇ ਇਹੋ ਜਿਹੇ ਬਿਆਨ ਜਿਹੜੇ ਆ ਉਹ ਫਿਰ ਦੇ ਕੇ ਇੱਕ ਦੂਜੇ ਤੋਂ ਅੱਗੇ ਲੰਘਣਾ ਚਾਹੁੰਦੇ ਆ, ਤੇ ਉਹਨਾਂ ਨੂੰ ਪਤਾ ਨਹੀਂ ਕਈ ਵਾਰੀ ਜਿਹੜੇ ਇਹ ਬਿਆਨ ਆ ਜਿਹੜੇ, ਵੇਖੋ ਇਹ ਕਿੱਡੀ ਜ਼ਿੰਮੇਵਾਰੀ ਵਾਲੀ ਜਿਹੜੀ ਆ ਜਿਹੜੀ ਉਹਨਾਂ ਦੀ ਪੋਸਟ ਆ, ਇੱਕ ਜ਼ਿੰਮੇਵਾਰ ਬੰਦਾ ਜਿਹੜਾ ਐਡਾ ਹਾਸੋਹੀਣਾ ਬਿਆਨ ਦੇ ਜੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਦਹਿਸ਼ਤ ਫੈਲੇ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਮਤਲਬ ਡਰਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਇਹੋ ਜਿਹੇ ਬਿਆਨ ਉਹਨਾਂ ਨੂੰ ਨਹੀਂ ਦੇਣੇ ਚਾਹੀਦੇ।